ਮੇਰਾ ਨਾਮ ਭਾਈ ਅਮਰਿਤਪਾਲ ਸਿੰਘ ਦਾ ਹਾਂਜੀ ਕਿੱਥੇ ਰਹਿੰਦੇ ਹੋ ਸਲਤਾਂਵਿੰਡ ਰੋਰ ਮੰਦਰ ਵਾਲੇ ਪਿਆਰ ਦੇ ਰਹਿਣ ਵਾਲੇ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾ ਐ ਅਲਫਾ ਮੰਦੇ ਸਾਹਮਣੇ ਹਾਂਜੀ ਤੇ ਸਾਡੇ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਹੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਮਾਚਲ ਬਣੇ ਹੈਰਾਨੀ ਦੇ ਹੀ ਉਹਨਾਂ ਨਾਲ ਹਦੀਪ ਤੁੰਤੂ ਮੈਮ ਹੋਈ ਬੈਸਾ ਵਸਾਈ ਹੱਥੋ ਪਾਈ ਮੜਾ ਮੋਟੇ ਤੇ ਆਪਾਂ ਬਾਹਰ ਆ ਗਏ ਉਹ ਆਂਟੀ ਵੱਖਰੀ ਪਾਰਟੀ ਸੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟੋ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਨਹੀਂ ਓਖੇ ਸੁਖੇ ਹੁੰਦੇ ਸੀ ਬੈਸਾ ਵਸਾਈ ਇਹਨਾਂ ਨਾਲ ਬੈਸਾ ਵਸਾਈ ਹੋ ਲਾ ਪੀ ਇਹਨਾਂ ਨਾਲ ਠੀਕ ਹੈ ਬੈਸਾ ਵਸਾਈ ਤੇ ਆਪਾਂ ਕੀ ਗੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੇ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਆ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਹੀ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਜਦੋਂ ਆਉਂਦੇ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੀ ਉਹਨਾਂ ਘੜ ਘੜ 20 25 ਬੰਦੇ ਗਏ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਫਾਈਲ ਗਈ ਹੈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਹਾਂ ਕੰਪਲੀਟ ਇਹ ਹੈ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਆ ਉਹਨਾਂ ਨੇ ਵੀਡੀਓ ਪੁਲਿਸ ਨੇ ਨੇ ਗਏ ਸਾਡੇ ਨਾਲ ਉਹਨਾਂ ਨਾਲ ਵੀਡੀਓ ਉੱਥੇ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਕੀ ਮੰਗ ਕੇ ਕਰਦੇ ਹੋ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ ਕੀ ਗੱਲ ਹੈ ਸਾਰਾ ਦੱਸੋ ਭਾਜੀ ਕੋਈ ਮੇਰਾ ਨਾਮ ਜੱਜਵੀਰ ਸਿੰਘ ਵਾ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ ਹਾਂ ਜੀ ਕੀ ਗੱਲ ਹੋਈ ਬਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਿਹਾ ਚੱਲ ਮੈਂ ਆਉਣਾ ਤੇ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀ ਆਪੋ ਆਪਣੇ ਆਪਾਂ ਜਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾਂ 15 20 ਜਣੇ ਹੈਗੇ ਹੀ ਉਹ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਕਰਾਉਣਾ ਆਪਾਂ ਚਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀ ਚੱਲ ਜੋ ਤੇ ਮੈਂ ਆਉਣਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮੈਂ ਉਹ ਮੈਂ ਇਹ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਣੇ ਆ ਤੇ αਲਫਾ ਵਾਲੇ ਸਿਲਮਿਆਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਹੋਲੀ ਗਲੀ ਨੂੰ ਹੀ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾਹ ਭਾਈ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਹੀ ਸਾਨੂੰ ਨਹੀਂ ਬੋਲਾ ਹੀ ਗਲੀ ਬੰਦ ਕਿਉਂ ਹੀ ਅਸੀਂ ਉੱਥੇ ਰਹੀਦਾ ਨਹੀਂ ਇਲਾਕੇ ਦੇਂਦੇ ਨਹੀਂ ਆ ਉਹ ਗਲੀ ਬੰਦ ਹੀ ਅਸੀਂ ਅੱਗੇ ਚੱਲ ਗਏ ਅੱਗੋ ਗਲੀ ਬੰਦ ਪਿੱਛੋਂ ਭਾਈ 15 20 ਜਣੇ ਆ ਉਹ ਹੱਡੇ ਗੱਲ ਪੈ ਗਈ ਆ ਗੰਡਾਸੇ ਵਗੈਰਾ ਸਰਗਰ ਵਗੈਰਾ ਭਾਜੀ ਉਹਨਾਂ ਨੇ ਬੋਤਲਾਂ ਦੱਤਰ ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਕੇ ਕਿਹੜੇ ਬੰਦੇ ਸੀ ਜੇ ਤੁਹਾਡੇ ਕੋਈ ਪ੍ਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਸੀਂ ਉੱਤੇ ਵਹੇ ਗਏ ਸਾਡੀ ਕੋਈ ਰੰਜਿਸ਼ ਛੋੜਾ ਗਈ ਹੀ ਲੜਨ ਜਹੀਂ ਵੀ ਲੜਨ ਗਏ ਹੁੰਦੇ ਤੈਂ ਸੱਟਾ ਥੋੜੀ ਖਾ ਕੇ ਹੋਣੀ ਆ 15 16 ਬੰਦਿਆਂ ਨਾਲ ਦਰਦੇ ਹਮ ਲਾਗੇ ਤੁਸੀਂ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮੈਂ ਹੀ ਮੋਰਸਾਲ ਦੇ ਉਹਨੇ ਮਾਰਿਆ ਜ਼ੋਰ ਦੀ ਪਾਣੀ ਦਾਤਰ ਮਾਰਿਆ بیسਬਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵਜੇ ਪੰਚਾਇਤ ਜੀ ਜਦੋਂ ਥੱਲੇ ਪਾਜੀ ਇਹ 11 11:30 ਵਜੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਵਖੋ ਮਰਾ ਸਾਰਾ ਸੇਦੀ ਖੋਲਤਾ ਮੈਂ ਥੱਲੇ ਆਇਆ ਵੇ ਲਾ ਥੱਲਾ ਪੈ ਗਿਆ ਲੰਮੇ ਮੇਰੇ ਸਿਰ 'ਚ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਪਾਜੀ ਗੱਡੀ ਤੇ ਅਸੀਂ ਕਿੱਦ ਦੇਗੇ ਸੀ ਭਾਈ ਗੱਡੀ ਤੇ ਨਹੀਂ ਉੱਤਰ ਕੇ ਆਏ ਸਾਡੇ ਮਰ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰ ਉਹਨਾਂ ਨੇ ਘੇਰ ਲਿਆ ਸਾਨੂੰ ਤੇ ਉਹਨਾਂ ਨੇ ਉਹ ਸਾਡਾ ਭਾਈ ਮੇਰੇ ਜੇਬ ਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਕਿੰਨਾ ਸਮਝੋ ਕਿ ਲੁੱਟਖੋ ਵਾਲੇ ਬੰਦੇ ਸੀ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਹੈਗਾ ਸੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਪਰਸ ਵੀ ਨਹੀਂ ਗਾ ਜੇਬ ਚ ਕੈਮਰਾ ਕੁਸੀਸਰੀ ਵਗੈਰਾ ਸਾਹਮਣੇ ਆਇਆ ਉੱਥੇ ਭਾਈ ਅੱਜ ਗਏ ਹੀ ਆਪਣੇ ਛੋਟਾ ਭਰਾ ਗਿਆ ਹੀ ਉੱਥੇ ਵੇਖ ਕੇ ਨਾਲ ਮਲਾਜਮ ਗਏ ਹੀ ਤੇ ਉਹ ਸੀਸੀਟੀਵੀ ਕੈਮਰੇ ਚ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਅੱਜ ਪੈ ਪਿਛੇ ਚਾਉਂਗ ਜੇ ਉੱਥੇ ਕੈਮਰਾ ਨਹੀਂ ਗਿਆ ਹੀ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਣਾਂ ਨੇ ਇਸ ਵਾਰੇ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਕੀ ਤੁਹਾਡੇ ਬਰੋ? ਹਾਂਜੀ ਭਾਈ ਕੱਲ ਰਾਤੀ ਕਰਤੀ ਸੀ ਆਪਾਂ। ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ? ਕਾਰਵਾਈ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਬਿਆਨ ਲੈਣਾ ਵਾਂਗੇ ਅਜੇ ਤੱਕ ਬਿਆਨ ਲੈਣ ਨਹੀਂ ਆਏ। ਕੀ ਮੰਗ ਨਹੀਂ ਕਰਦੇ ਭਾਜੀ ਤੁਸੀਂ? ਭਾਈ ਤੁਹਾਡੇ ਸਾਹਮਣੇ ਵਾਲੇ ਛੱਟਾਂ ਲੱਗੀਆਂ ਨੇ ਜੀ ਨਾ ਹੀ ਕੋਈ ਗੱਲ ਕੀਤਾ ਬਾਤ ਕੀਤੀ ਨਾ ਸਾਡੀ ਕੋਈ ਰੰਜਿਸ਼ ਹੀ ਪੁਰਾਣੀ ਨਜ਼ਾਇਜ਼ ਹੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਵੇ। ਜੀ ਆਈ ਜੀ ਕਿ ਜਦੋਂ ਮੁੰਡਿਆਂ ਦਾ ਕੋਈ ਰਤਨ ਖੋਣ ਦੀ ਕੋਸ਼ਿਸ਼ ਕਰਦਾ ਤਾਂ ਕੀ ਕਰਦਾ? ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਰਦੂ ਰੂਪੀ ਕੇ ਹੱਥੇ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾਂ ਉੱਥੇ ਹੱਥੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚਕੇ ਹੋਰ پارٹی ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਆ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਆਂ ਜਿਸ ਇਟਸ ਅ ਪਾਰਟ ਆਫ ਬੀਕਿੰਗ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ